ਸਰਕਾਰ ਚਾਹੇ ਅਖੌਤੀ ਅੰਕਸਲਤੀ ਚਾਹੇ ਕਾਂਗਰਸ ਦੀ ਜਿੰਚਾ ਨੂੰ ਚਾੜੂ ਦਾਲਦੇ ਕੋਈ ਸ਼ੱਕ ਨਹੀਂ ਹੈ ਕਿ ਕਿਸੇ ਨੇ ਸਾਮਾਨ ਨਾ ਖਾਧੇ 16 ਸੰਭਰ ਨੂੰ ਉਸ ਵੇਲੇ ਪੰਥਕ ਕਹੇ ਜਾਣ ਵਾਲੇ ਨਿਧਰਨ ਨੂੰ ਸਵਾਲ ਉਠਾਏ ਗੁਰੂ ਹਰਗੋਬਿੰਦ ਸਾਹਿਬ ਤੇ ਪਾਸ ਸਾਡੇ ਤੱਕਾ ਤੇ ਉਹ ਤੱਕਦਾ ਜਲਾਉ ਇਨਾ ਵੱਡਾ ਸੀ ਕਿ ਉਹ ਨਾ ਮਿਲੇ ਉਹ ਘੋੜੀ ਦੇ ਜ਼ਿੰਮੇਵਾਰ ਨੂੰ ਕਹਿੰਦੇ ਹਾਂ ਘੋੜੀ ਚਲਾਉਣ ਵਾਲੇ ਤੁਸੀਂ ਟੈਲੀਗ੍ਰਾਫ ਦੀ ਬਿਜਲੀ ਕਿ ਲਾਇਆ ਗਲਤੀ ਕੀਤੀ ਕਹਿੰਦੇ ਹਾਂ ਮਤਲਬ ਸਾਰੇ ਜਿਹੜੇ ਜਵਾਬ ਸੀ ਉਹ ਹਾਂ ਕਿ ਦਿੱਤੇ ਹੋਰੋ ਪਤਰਕਾਰਾਂ ਨੂੰ ਕਹਿੰਦੇ ਆ ਕਿ ਮੈਂ ਤਾਂ ਉਹ ਘੋਰਾ ਹੋ ਗਿਆ ਉਹ ਘੋਰਾ ਪਤਾ ਕਿ ਨਹੀਂ ਕੀਤਾ ਉਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਕੀਤਾ ਆੜੇ ਹੀ ਸਰਕਾਰ ਮਜੂਦਾ ਚੱਲ ਰਹੀ ਹੈ ਇਹ ਨਹੀਂ ਵੀ ਸੋਸ਼ਲ ਮੀਡੀਆ ਰਾਹੀਂ ਸਾਡੇ ਜਮਾਗਨ ਕੱਚੇ ਕੀਤਾ ਤੇ ਸਾਡੇ ਤੋਂ ਬੋਲਣਾਂ ਲੱਗੇ ਇਹ ਕੱਲ ਸਰਕਾਰਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਸਿੱਖਾਂ ਦਾ ਦੀਚ ਕਦੇ ਨਾਸ ਨਹੀਂ ਕੀਤਾ ਜਾ ਸਕਦਾ ਨਾ ਹੋਣਾ ਕਿ ਆਕਾਮੀ ਸਰਕਾਰ ਨੇ ਕਿੱਥੇ ਕਿੱਥੇ ਸਾਡੇ ਨਾਲ ਧੋਖਾ ਕੀਤਾ ਕਾਂਗਰਸ ਸਰਕਾਰ ਨੂੰ ਆਈ ਬੇਦਵੀਆਂ ਦੇ ਮਾਮਲੇ ਦੇ ਵਿੱਚ ਉਸ ਨੇ ਕਿੰਨਾ ਕਿੰਨਾ ਸਾਡਾ ਸਾਥ ਦਿੱਤਾ ਕਿੰਨਾ ਕਿੰਨਾ ਸਾਡੇ ਨਾਲ ਵਿਸ਼ਵਾਸ ਕਰ ਦਿੱਤਾ ਤੇ ਜਿਹੜੀ ਇਹ ਝਾੜੂ ਬਦਲਦੀ ਸਰਕਾਰ ਹੈ ਇਸ ਨੇ ਕਿੱਥੇ ਆ ਕੇ ਸਮਝ ਜਿਹੜਾ ਸੀ ਉਹ ਬੈਂਕ ਫੀਲਡ ਤੇ ਸਿੱਖੀ ਅਧਰਮੀ ਦੇ ਮਾਮਲਾ ਬਹੁਤੀ ਸਤਿਕਾਰਯੋਗ ਸਤ ਪਹਿਲੋ ਮੁਕਤੀ ਪਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਸੇ 14 ਪ੍ਰੇਮੀ ਵਿਦਾਸਰ ਪਹਿਲੋ पुनी मंदिर वापरे उस तो कर रहेगी तो गुरहादत मेरे तो पहले बहुत सारे बुलाया ने संबोधन किया मैं रिपीट नहीं करना रहा सरकार

ਪਰ ਉਹ ਤਾਂ ਕਹੇ ਜਾਣ ਵਾਲੇ ਲੀਡਰਾਂ ਨੂੰ ਸਵਾਲ ਉੱਠੇ ਗੁਲਹਰ ਗੋਗਲ ਸਪਾਰਸ ਤੇ ਪਾਸਾ ਦੇ ਤੱਕਾ ਤੇ ਉਹ ਤੱਕਾ ਦਾ ਜਲਾ ਉਹ ਇਨਾ ਵੱਡਾ ਸੀ ਕਿ ਉਹ ਨਾ ਮਿਕੇ ਲੀਡਰਾਂ ਨੂੰ ਪੁੱਛਿਆ ਉਹ ਘੋੜੀ ਦੇ ਧੰਨੇਵਾਰਾਂ ਕੋਲੋਂ ਲੇਖਾ ਘੋੜੀ ਚਲਾਉਣ ਵਾਲੇ ਮੈਂ ਟੈਲੀਫੋਨ ਬੀਜ਼ੀ ਕੀ ਲਾਇਆ ਗਲਤੀ ਕੀਤੀ ਕਨੇਹਾ ਮਤਲਬ ਸਾਰੇ ਜਿਹੜੇ ਜਵਾਬ ਸੀ ਉਹ ਹਾਂ ਕਿ ਦਿੱਤੇ ਤੇ ਹੋਰੋਂ ਪੱਤਰਕਾਰਾਂ ਨੂੰ ਕਹਿੰਦੇ ਆ ਕਿ ਮੈਂ ਤਾਂ ਉਹ ਬੋਰਾ ਹੋ ਗਿਆ ਉਹ ਬੋਰਾ ਪਤਾ ਕਿ ਨਹੀਂ ਕਿਤਾਬ ਉਹ ਗੁਰੂ ਹਰਗੋਬਿੰਦ ਸਾਹਿਬ ਦੇ ਪਾਸ ਸਾਹਮਣੇ ਉੱਤੇ ਕਿਸੇ ਦੀ ਹਿੰਮਤ ਨਹੀਂ ਹੈ ਕਿ ਝੂਠ ਬੋਲ ਦੇ ਦੁਨੀਆ ਦੀਆਂ ਅਦਾਲਤਾਂ ਵਿੱਚ ਝੂਠ ਬੋਲਿਆ ਜਾਂਦਾ ਹੈ ਕੱਲ ਵੀ ਜਾਂਦਾ ਹੈ ਪਰ ਸ੍ਰੀ ਹਰਗੋਬਿੰਦ ਸਾਹਿਬ ਦੇ ਪਾਕਸ਼ਾ ਦੀ ਅਦਾਲਤ ਜਿਨ ਉੱਤੇ ਸ੍ਰੀ ਅਕਾਲ ਕੰਗਰ ਦਾ ਸਾਹ ਬੈਨੇ ਹੈ ਉੱਤੇ ਝੂਠ ਬੋਲੇ ਨਹੀਂ ਜਾਂਦਾ ਤੁਹਾਨੂੰ ਹਰਗੋਬਿੰਦ ਸਾਹਿਬ ਕੱਚੇ ਪਾਕਸ਼ਾ ਨੇ ਸੱਚ ਕਰ ਵਾਇਆ ਇਹਨਾਂ ਦੇ गल वक्री है कि बाद में उसको मुल को प्राप्त साहब कर सजा खेल डेमोक्रेसी जो सजा दी जा सकती एस भी असी समर्थ घटो घट असि वो दिन का जब तक पता करिए दो तीन दिन हो ਮੈਨੂੰ ਕੋਈ ਵੀ ਨਹੀਂ ਲੱਗੇ ਕੰਬੇ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇੱਕ ਬੰਬੇ ਦੀ ਕੰਪਨੀ ਨਾਲ ਕਿਸੇ ਨੂੰ 50 ਲੱਖ ਰੁਪਏ ਤੋਂ 1 ਕਰੋੜ ਰੁਪਇਆ ਮਹੀਨਾ ਦਿੱਤਾ ਜਾ ਰਿਹਾ ਹੈ ਮੋਟਾ ਸ਼ੇਅਰ ਡਿਵਿਡੈਂਡ ਤਾਂ ਜਾਵੇ ਉਹ ਕੰਪਨੀ ਨੂੰ ਪੈਸੇ ਇੰਨੇ ਵੱਡੇ ਕਿਰਤੀ ਦੇ ਵਿੱਚ 9 ਲੱਖ ਕਰੋੜ ਹੋਊ ਤਾਂ ਮਹੀਨਾ ਕਿਉਂ ਦਿੱਤਾ ਜਾ ਰਿਹਾ ਹੈ ਕਹਿੰਦੇ ਜੀ ਉਹਦੀ ਪਰਸਨੈਲਿਟੀ ਜਿਹੜੀ ਉਹ ਡਵੈਲਪ ਕਰ ਲਈ ਹੈ ਪੰਜਾਬ ਦੇ ਅੰਦਰ। ਇਹਨੂੰ ਫਿਰ ਬਬਲਿਕ ਦੇ ਵਿੱਚ ਪੰਜਾਬ ਪ੍ਰਸਤ, ਪੰਖ ਪ੍ਰਸਤ, ਕੌਮ ਪ੍ਰਸਤ ਇਹ ਉਸ ਕੰਪਨੀ ਨੇ ਸਾਬਤ ਕਰਨਾ। ਇਹ ਨੈਰੇਟਿਵ ਬਿਲਡ ਕਰਨਾ ਉਹਨੇ ਸੋਸ਼ਲ ਮੀਡੀਆ ਦੇ ਉੱਤੇ ਕਿ ਸਰਦਾਰ ਸੁਖਬੀਰ ਸਿੰਘ ਵਰਗਾ ਪੰਜਾਬ ਪ੍ਰਸਤ ਤੇ ਪਰਮ ਪ੍ਰਸਤ ਕੋਈ ਬੰਦਾ ਨਹੀਂ। ਉਹ ਉਹ ਸਕੇ ਜੀ ਇੱਕ ਵੀ ਕੋਲ ਬੈਕਾ ਤੰਗਾ ਤੁਹਾਨੂੰ ਪਤਾ ਹੈ ਉਹ ਕੰਪਨੀ ਕਿਹੜੀ ਹੈ ਫੁਰਬ ਵਧਾ ਤੰਗਾ ਤੁਹਾਨੂੰ ਪਤਾ ਹੈ ਕੰਪਨੀ ਕਿਹੜੀ ਹੈ ਇਹਨੇ ਪਤਾ ਨਹੀਂ ਕੰਪਨੀ ਕਿਹੜੀ ਹੈ ਕਹਿੰਦੇ ਕਿਉਂ ਤੁਸੀਂ ਵੀ ਹੱਥ ਕਰਨੀ ਉਹ ਕਹਿੰਦੇ ਅਸੀਂ ਹੱਥ ਕਰਨੀ ਨਹੀਂ ਉਹ ਔਰੰਗਜ਼ੇਬ ਦੀ ਕਬਰ ਕੋਲ ਤੇ ਜਿਹੜੇ ਪੁੱਲ ਜਿਹੜੇ ਰੱਖਦੇ ਨੇ ਉਹ ਭਾਲਦੇ ਕਰਦੇ ਉਸ ਕੰਮ ਤੇ ਜੇ ਸਰਦਾਰ ਸੰਦੀਪ ਸਿੰਘ ਬਾਦਲ ਤੋਂ ਤੱਕ ਬਣ ਸਕਦਾ ਫਿਰ ਅਰੰਗ ਜੀ ਵੀ ਬਣ ਸਕਦਾ ਹੈ ਅਸੀਂ ਵੀ ਅਰੰਗ ਜੀ ਨੂੰ ਬਣਾਵਾਂਗੇ ਆ ਕੰਪਨੀ ਬਾਹਰ ਕਰ ਸੋਸ਼ਲ ਮੀਡੀਆ ਦੇ ਰਾਹੀਂ ਪੈਸਾ ਖਰਪ ਕਰਕੇ ਇਹ ਸਰਮਾਇਆ ਦਾ ਮੋੜ ਸਾਡੇ ਬਰੇਨ ਨੂੰ ਡਿਸਟਰਬ ਕਰੇ ਆਗੜੀ ਸਰਕਾਰ موجوده ਚੱਲ ਰਹੀ ਹੈ ਇਹ ਨਹੀਂ ਵੀ ਸੋਸ਼ਲ ਮੀਡੀਆ ਰਾਹੀਂ ਸਾਡੇ ਜਮਾਗਾਂ ਕੱਚੇ ਕੀਤਾ ਤੇ ਸਾਡੇ ਤੋਂ ਬੋਲਣ ਦਿੰਗੇ। ਔਰ ਸਭ ਤੋਂ ਵੱਧ ਪੈਸਾ ਸੋਸ਼ਲ ਮੀਡੀਆ ਚਲਾਉਣ ਲਈ ਇਹ ਸਮਝੌਤਾ ਚਾਲੂ ਕਰੂਗਾ ਸਾਡੇ ਐਨਆਰਆਈ ਦੇ। ਹੁਣ ਪੁੱਛਤਾ ਰਹੇ। ਇਹ ਅਗਲੇ ਦਿੱਤਾ। ਇਸ ਲਈ ਦਿੱਤਾ ਵੀ ਇਹ ਸਰਕਾਰ ਆਉਗੀ। ਇਹ ਬਸ ਤਕਦੀਲੀ ਲਾਉਗੀ। ਕੁਝ ਪਰਵਰਤਨ ਕਰਦੀ ਸਾਨੂੰ ਇਨਸਾਫ ਦਿਓ ਕਿ ਪਰ ਇਸ ਮੰਤ ਤੋਂ ਕਈ ਵੀਰਾਂ ਨੇ ਬੋਲਿਆ ਬਿਲਕੁਲ درست ਕਿ ਇਹ ਉਸ ਵਜੂਤਾ ਢੰਗ ਨਾਲ ਸਰਕਾਰ ਦੇ ਵੀ ਇਨਸਾਫ ਦਰਵਾਣੇ ਵਿੱਚ ਇੱਕ ਕੰਗਤੀ ਹੈ ਹੌਸਲਾ ਨਹੀਂ ਛੱਡਣਾ ਕਹਿੰਦਾ ਵੀ ਅਸੀਂ ਬੜੇ ਘੱਟ ਰਹੇਗੇ ਜਵਾਜ਼ ਅਪਾਉਣ ਵਾਲੇ ਗੁਰਬਾਣੀ ਦੇ ਵਿੱਚ ਇੱਕ ਪੰਗਤੀ ਹੈ ਦਾਵਾ ਅਗਨ ਬਹੁਤ ਦ੍ਰਿੜ ਜਾਲੇ ਕੋਈ ਹਰਿਆ ਘੂੜ ਰਹੇ ਜੰਗਲ ਨੂੰ ਆਗ ਲੱਗ ਜਾਂਦੀ ਹੈ ਸਾਰਾ ਜੰਗਲ ਸਬਾਹ ਹੋ ਜਾਂਦਾ ਹੈ ਰਾਤ ਹੋ ਜਾਂਦਾ ਹੈ ਪਰ ਉਹ ਸਬਾਹ ਦੇ ਪਿੱਛੇ ਕਿਤੇ ਕੋਈ ਹਰਾ ਘੂੜ ਜਿਹੜਾ ਹੈ ਉਹ ਰਹ ਜਾਂਦਾ ਹੈ ਜਿਹੜਾ ਮੂਲ ਉਸ ਜੰਗਲ ਨੂੰ ਸਥਾਪਿਤ ਕਰੇ ਇੱਕ ਗੱਲ ਸਰਕਾਰਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਸਿੱਖਾਂ ਦਾ ਦੀਚ ਕਦੇ ਨਾਸ ਨਹੀਂ ਕੀਤਾ ਜਾ ਸਕਦਾ ਨਾ ਹੋਣਾ ਬੀਜ ਕਦੋਂ ਨਾਸਟੇ ਹੋਗਾ ਇੱਕ ਵਾਰ ਲੋਕਾਈ ਦੇ ਬਾਹਲੇ ਇਲਾਕੇ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਇਹਨਾਂ ਰੇਤਲੇ ਟਿੱਕਿਆਂ ਦੇ ਉੱਤੇ ਬਹੁਤ سارے ਜਿਹੜੇ ਨਾ ਉਹ ਹਰੇ-ਹਰੇ ਪੁੱਤੇ ਜਿਹੜੇ ਨੇ ਉਹ ਪਾਦਾ ਕਿੱਤੇ ਨੇ ਪਰਕਾਰ ਉਹ ਓਛਿਆ ਵੀ ਇਹਦੇ ਪੁੱਤੇ ਪਤਾ ਹੋਏ ਸਰਕਾਰ ਨੇ ਇਹ ਬੀ ਖਿਲਾੜਿਆ ਕਹਿੰਦੇ ਨੇ ਬੀ ਨਹੀਂ ਖਿਲਾੜਿਆ ਸਰਕਾਰ ਨੇ ਕਹਿੰਦਾ ਪਾਣੀ ਦਿੱਤੀ ਹੈ ਤੇ 20 ਕਿਥੋਂ ਕਹਿੰਦਾ 20 ਤਾਂ ਆਪਣੇ ਆਪ ਹੀ ਪੈਦਾ ਹੋ ਗਿਆ ਉਹ 20 ਆਪਣੇ ਆਪ ਪੈਦਾ ਨਹੀਂ ਹੋਇਆ ਉਹ ਹਜ਼ਾਰਾਂ ਸਾਲਾਂ ਤੋਂ ਲੱਖਾਂ ਸਾਲਾਂ ਤੋਂ ਇਹੀ ਬਿੱਟੀ ਦੇ ਵਿੱਚ ਮੌਜੂਦ ਸੀ ਜਦੋਂ ਪਾਣੀ ਮਿਲਿਆ ਉਸ ਨੂੰ ਇਹ ਕਦੇ ਨਹੀਂ ਮਰਦਾ ਉਹ ਖਾਲਸੇ ਦੇ ਵਿੱਚ ਨੂੰ ਮਕਾਉਣ ਦੀ ਤਾਕਤ ਇਲੀਆਂ ਦੀ ਕਿਸੇ ਸਰਕਾਰ ਤੇ ਹੈ ਨਹੀਂ ਜਦੋਂ ਮਹੌਲ ਬਣ ਗਿਆ ਜਦੋਂ ਪਾਣੀ ਮਿਲ ਗਿਆ ਅਸੀਂ ਫਿਰ ਪੈਦਾ ਹੋ ਗਏ ਸਾਡੇ ਤਾਂ ਬਡੇਰੇ ਇੱਕ ਹਫ਼ਤਾ ਪੜਦੇ ਰਹਿੰਦੇ ਸੀ ਮੰਨੂ ਸਾਡੇ ਦਾਤਰੀ ਅਸੀਂ ਮੰਨੂ ਤੇ ਸੋਏ ਉਹ ਜਿਉਂ-ਜਿਉਂ ਸਾਨੂੰ ਵੱਢ ਦਾਲਤੀ ਦੂਰ ਸਵਾਇਕ ਹੋਏ ਸੁੱਕ ਬਰਾਉਂਦੀ ਬੋਲੀ ਮੇਰਾ ਬਾਕੀ ਤੋਂ ਗਿਆ ਮੈਂ ਤਾਂ ਪਸੰਦ ਨਹੀਂ ਲੈਣਾ ਕੱਲ੍ਹ ਪੀਰ ਫਰਮਪਾਲ ਸਿੰਘ ਵੀਰ ਕੋ ਦੇਵ ਸਿੰਘ ਅਸੀਂ ਬੈਠੇ ਸੀ ਅੱਜ ਨੇ ਇਸ ਪ੍ਰੋਗਰਾਮ ਤੇ ਵਿਚਾਰ ਕਰਦਾ ਸੀ ਤੇ ਸੋਚ ਲਈ ਸੀ ਕਿ ਆਪਾਂ ਇਹ ਦਿਨ ਮਨਾਉਨੇ ਆ ਜਦੋਂ ਨਨਤ ਤੇ ਭਾਣਾ ਕਹਿੰਦੇ ਆ ਫਿਰ ਚਲੇ ਜਾਣੀ ਆ ਫਿਰ ਸਾਲ ਬਾਅਦ ਆਉਨੇ ਆ ਫਿਰ ਦਿਨ ਮਨਾਉਨੇ ਆ ਦੋ ਚਾਰ ਵੀਰ ਕੇਸਾਂ ਦੀ ਪੈਰਦੀ ਕਰਦੇ ਕਿਉਂਕਿ ਇੱਕ ਉੱਡੀ ਜੀਵੀਆਂ ਦੀ ਸੂਚੀ ਬਣਾਈਏ ਤੇ ਉਸ ਕਮੇਟੀ ਨੂੰ 2 ਮਹੀਨੇ ਲਈ ਤੇ 3 ਮਹੀਨੇ ਲਈ ਤੇ ਕਹੀਏ ਕਿ ਇੱਕ ਦਸਤਾਵੇਜ਼ ਤਿਆਰ ਕਰੋ ਵਾਈਟ ਪੇਪਰ ਸੱਤ ਹੋਰ ਦੇ ਵਿੱਚ ਫੋਨ ਹੁੰਦੇ ਨੇ ਕਿ ਆਕਾਮੀ ਸਰਕਾਰ ਨੇ ਕਿੱਥੇ ਕਿੱਥੇ ਸਾਡੇ ਨਾਲ ਤਰੋ ਕੀਤਾ ਕਾਂਗਰਸ ਸਰਕਾਰ ਨੂੰ ਆਈ ਵਿਧੀਆਂ ਦੇ ਮਾਮਲੇ ਦੇ ਵਿੱਚ ਉਸ ਨੇ ਕਿੰਨਾ ਕਿੰਨਾ ਸਾਡਾ ਸਾਥ ਦਿੱਤਾ ਕਿੰਨਾ ਕਿੰਨਾ ਸਾਡੇ ਨਾਲ ਵਿਸ਼ਵਾਸ ਕਰ ਦਿੱਤਾ ਤੇ ਜਿਹੜੀ ਇਹ ਝਾੜੂ ਬਦਲਦੀ ਸਰਕਾਰ ਹੈ ਇਸ ਨੇ ਕਿੱਥੇ ਆ ਕੇ ਸਮਝ ਜਿਹੜਾ ਸੀ ਉਹ ਬੈਂਕ ਫੀਡ ਕੇ ਸਿੱਕਿਆ ਵਿਅਕਤੀ ਦੇ ਮਾਮਲੇ ਇਸ ਫਾਰਾ ਜਿਹੜਾ ਹੈ ਉਸ ਦਸਤਾਵੇਜ਼ ਦੇ ਵਿੱਚ ਜਿਹੜਾ ਹੈ ਉਹ ਅੰਤਰ ਉਦੇਦਨ ਹੋਵੇ ਔਰ ਵਿਦਵਾਨ ਬੈਠ ਕੇ ਜਿਹੜਾ ਹੈ ਉਸ 15 ਸਾਲਾਂ ਦੀਆਂ ਆਪਣਾ ਵਾਣਾ ਕੋਲ ਕੇ ਕਿਤਾਬਾਂ ਖੋਲ ਕੇ ਮੁਗਲ ਤੋਂ ਜਾਣਕਾਰੀ ਲੈ ਕੇ ਇਹ ਫੈਕਟ ਜਿਹੜਾ ਹੈ ਉਹ ਸਾਰਾ ਕੁਝ ਜਿਹੜਾ ਹੈ ਉਸ ਦਸਤਾਵੇਜ਼ ਤੇ ਵਿੱਚ ਦਰਜ ਕੀਤਾ ਗਿਆ ਤੇ ਉਹ ਦਸਤਾਵੇਜ਼ ਜਿਹੜਾ ਹੈ ਅਸੀਂ ਹੁਣ ਪੰਥ ਦੀ ਕਚੈਰੀ ਤੇ ਲੈ ਕੇ ਪਈ ਹੈ ਪੰਥ ਦੀ ਕਚੈਰੀ ਇਹ ਜੇ ਪੰਜਾਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅੰਤ ਬਿਦਾਇਆ ਸਾਹਮਣੇ ਮੈਂ ਉੱਤ। ਤੇ ਹੋਰ ਕਿੱਥੇ ਮਿਲਣਾ? ਪੁਰਾਣੇ ਮਜ਼ਮੂਨ ਕਾ ਤਹਾਵਤ ਇੱਕ ਬੜਾ ਬੇਦਿਸ ਨੇ ਕਿੰਨੇ ਮਰਖੇ ਤੋਂ ਕੋਫ ਰੋਖਣ ਲੱਗ ਜੇ ਤੇ ਸ਼ਾਂਤ ਤੇ ਬੱਸ। ਜੇ ਪੰਜਾਬ ਦੀ ਧਰਤੀ ਤੇ ਉੱਤੇ ਸਾਡੇ ਨਾਲ ਇਹ ਕੁਝ ਹੋਣ ਲੱਗ ਜੇ ਤੇ ਫਿਰ ਕੀ ਹੋਏਗਾ? ਇਸ ਕਰਕੇ ਧੀਰ ਮਾਤਾ ਸਾਹਿਬ ਬੈਠੇ ਨੇ ਸਾਰੇ ਮੈਂਖੇ ਨੇ ਅਸੀਂ ਇਹਨਾਂ ਨਾਲ ਵੀ ਸਾਰਿਆਂ ਦਾ ਸਹਿਯੋਗ ਲਵਾਂਗੇ ਰਲ ਮਿਲ ਕੇ ਇੱਕ ਮੀਟਿੰਗ ਅਰੇਂਜ ਕਰਕੇ ਇਹ ਕਮੇਟੀ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਰੂਰ ਅਸੀਂ ਬਿਲਡ ਕਰਾਂਗੇ ਤੇ ਉਸ ਨੂੰ ਇਸ ਜ਼ਿੰਮੇਵਾਰੀ ਦੇਾਂਗੇ ਪਮਾ ਕੋਮੇ ਨੇ ਲਾ ਦੇ ਪਮਾ ਕੰਨ ਨੇ ਲਾ ਦੋ ਤੁਹਾਨੂੰ ਦਸਤਾਵੇਜ਼ ਨੂੰ ਜਿਹੜਾ ਹੈ ਉਹ ਤਿਆਰ ਕਰਕੇ ਸਾਡੇ ਸਾਥ ਦੇਓ ਤੇ ਅਸੀਂ ਉਸ ਦਸਤਾਵੇਜ਼ ਨੂੰ ਪੰਕਤੀ ਦੇ ਵਿੱਚ ਲਜਾਈਏ ਤੇ ਇਹਨਾਂ ਜ਼ਿਲ੍ਹੇਵਾਰ ਲੋਕਾਂ ਨੂੰ ਘੱਟੋ ਘਾਟ ਅਸੀਂ ਨੰਗਾ ਕਰੀਏ ਮਾਣੇ ਨੂੰ ਸਾਥ पर दसीए तो सही था कि ना कि सात दिन कह जो सरकार चला गया जी सोच बदली जिक्र होगा साल ते मैं ये भी जिन्हें भीर बैठे ने खाला बैठे ने सिंह साहब बैठे ने अस तो इन्होंने तो तो को भी सारे को सहयोग की मांग करा बस सारे दल तो मिले ਅੱਪਾ ਜਿਹੜਾ ਹੈ ਇਸ ਪ੍ਰਸਤਾਵਿਤ ਨੂੰ ਤਿਆਰ ਕਰਨ ਦੇ ਵਿੱਚ ਹੁਣ ਤਾਂ ਪਾਵਾਂਗੇ ਬਾਕੀ ਰਹੀ ਗੱਲ ਕਿਸਾਂ ਦੀ ਸਾਡੇ ਫੀਰ ਤੋਂ ਬਣ ਕੇ ਬੈਠੇ ਨੇ ਹੋਰ ਸਾਡੇ ਬਹੁਤ ਸਾਰੇ ਫੀਰ ਬੈਠੇ ਨੇ ਇਹਨਾਂ ਨੂੰ ਜ਼ਰੂਰ ਅਕਸਰ ਦੇ ਕੇ ਜਿੰਨੀ ਮਦਦ ਹੋ ਸਕਦੀ ਹੈ ਵਾਦ ਤੋਂ ਵਾਦ ਤੋਂ ਬਾਅਦ ਅਸੀਂ ਕਿਸਾਨ ਦੇ ਵਿੱਚ ਵੀ ਜਿਹੜਾ ਹੈ ਉਹ ਆਪਣੀ ਮਦਦ ਗੁਰੂ ਦੀ ਸੇਵਾ ਹੋਂ ਕੇ ਅਸੀਂ ਕਰਾਈ